ਚਾਚਾ, ਓ ਚਾਚੇ ਓਏ, ਚਾਚਿਆ, ਓ ਚਾਚਾ, ਕਿਉਂ ਤੇਰਾ ਦਿਮਾਗ ਹਿੱਲ ਗਿਆ ਚਾਚਾ? ਕਿਉਂ ਤੂੰ ਇਹਦੀ ਜਾਨ ਦਾ ਵੈਰੀ ਬਣ ਗਿਆ ਬੇਜ਼ਬਾਨ ਦਾ?
ਓਏ ਆਪਦੀ ਸਿਆਣਪ ਆਪਦੇ ਕੋਲ ਰੱਖ ਓਏ। ਪਤਾ ਮੇਰਾ ਕਿੰਨਾ ਨੁਕਸਾਨ ਕਰਦਾ ਹੈ? ਨਾ ਇਹ ਮੇਰੀ ਫਸਲ ਹੋਣ ਦਵੇ, ਪਾਣੀ ਦੀ ਬਰਬਾਦੀ ਇਹ ਕਰਦਾ ਹੈ। ਅੱਜ ਮੈਂ ਇਹਨੂੰ ਮਾਰ ਕੇ ਛੱਡੂੰਗਾ।
ਚਾਚਾ, ਇਹਨੂੰ ਕਿਉਂ ਮਾਰਨ ਤੇ ਤੁਲ ਗਿਆ? ਆਪਾਂ ਨੂੰ ਸਾਹ ਲੈਣ ਦੇ ਵਿੱਚ ਕਿੰਨੀ ਮਦਦ ਕਰਦਾ ਹੈ, ਆਪਾਂ ਨੂੰ ਫਲ ਦਿੰਦਾ ਹੈ।
ਉਹ ਤੂੰ ਕਿਹੜੇ ਵੇਲੇ ਇਹਦੇ ਸੰਤਰਿਆਂ ਦਾ ਜੂਸ ਕੱਢ ਕੱਢ ਕੇ ਪੀ ਲਿਆ? ਹੈਗੀ ਤਾਂ ਇਹ ਨਿੰਮ ਹੈ।
ਚੱਲ ਫੇਰ ਵੀ ਚਾਚਾ, ਕਦੇ ਨਾ ਕਦੇ ਤਾਂ ਆਪਾਂ ਨੂੰ ਸੰਤਰੇ ਖਵਾਊਗਾ ਨਾ ਚਾਚਾ? ਹੈ ਚਾਚਾ, ਬੋਲ ਚਾਚਾ, ਤੂੰ ਚੁੱਪ ਕਿਉਂ ਹੈ ਚਾਚਾ?
ਹਾਂ ਹਾਂ, ਕੋਈ ਨਾ ਪੁੱਤ, ਤੈਨੂੰ ਇਹ ਦਸਹਿਰੀ ਅੰਬ ਖਵਾਊਗਾ, ਪਰ ਮੈਂ ਆਪਦੇ ਜਵਾਕ ਵੀ ਤਾਂ ਪਾਲਣੇ ਨੇ, ਮੈਂ ਤਾਂ ਉਹਨੂੰ ਵੱਢੂਗਾ।
ਕਿੰਨੇ ਕੁ ਦਾ ਹੋਊਗਾ ਚਾਚਾ ਇਹ? ਦੋ ਹਜ਼ਾਰ ਦਾ ਹੋਊਗਾ, ਤਿੰਨ ਹਜ਼ਾਰ ਦਾ ਹੋਊਗਾ? ਇਹ ਪੈਸੇ ਤੂੰ ਮੇਰੇ ਤੋਂ ਲੈ ਲੈ, ਪਰ ਤੂੰ ਇਹ ਕਹਿਰ ਨਾ ਕਮਾ ਚਾਚਾ।
ਚਲੋ ਪੁੱਤਰਾ, ਤੂੰ ਤਾਂ ਮੇਰੀਆਂ ਅੱਖਾਂ ਖੋਲਤੀਆਂ, ਜਾ ਮਾਣ ਆਪਦੀ ਜ਼ਿੰਦਗੀ।
ਲੈ ਕੇ ਚਾਚੇ ਤੋਂ ਦੋ ਹਜ਼ਾਰ ਦਾ ਦਰਖਤ, ਹੁਣ ਦਸ ਹਜ਼ਾਰ ਦਾ ਵੇਚੂਗਾ।